ਭਾਊ ਸਤਿ ਸ੍ਰੀ ਅਕਾਲ। ਬਹੁਤ ਜ਼ਰੂਰੀ ਵੀਡੀਓ ਵਾ। ਪੁਰਾਤਨ ਬੀੜ ਜਿਹਦੇ ਤੇ ਸੰਮਤ ਸੋਲਾਂ ਸੌ ਇਕਾਹਠ ਲਿਖਿਆ, ਲੈਨਿਨਗਰਾਡ ਲਾਇਬ੍ਰੇਰੀ ਰੂਸ ਦੇ ਵਿੱਚ ਅਜੇ ਵੀ ਉਸ ਲਾਇਬ੍ਰੇਰੀ 'ਚ ਸੰਭਾਲੀ ਪਈ ਆ। ਕੋਈ ਜਥੇਬੰਦੀ, ਕੋਈ ਸੰਸਥਾ ਇਹਦੀ ਪੂਣ ਛਾਣ ਕਰੇ ਤਾਂ ਜੋ ਸਿੱਖ ਜਗਤ ਵਿੱਚ ਇਸ ਵਡਮੁੱਲੀ ਬੀੜ ਦੇ ਦਰਸ਼ਨ ਹੋ ਸਕਣ। ਸਾਰੀ ਜਾਣਕਾਰੀ ਇਸ ਵੀਡੀਓ 'ਚ ਦਿਆਂਗੇ। ਇਹ ਆ ਭਾਈ ਸਾਹਿਬ ਮਨੋਹਰ ਸਿੰਘ ਮਾਰਕੋ, ਇਹ ਆ ਦਿੱਲੀ ਦੇ ਵੱਡੇ ਕਾਰੋਬਾਰੀ, ਇਸ ਵੇਲੇ ਸੰਸਾਰ 'ਚ ਨਹੀਂ, ਪਰ ਇਹਨਾਂ ਨੇ ਆਪਣਾ ਸਾਰਾ ਜੀਵਨ ਗੁਰੂ ਸਾਹਿਬ ਜੀ ਦੀਆਂ ਪੁਰਾਤਨ ਬੀੜਾਂ ਦੀ ਖੋਜ ਵਿੱਚ ਲਾਇਆ। ਜਦੋਂ ਇਹ ਇੰਗਲੈਂਡ ਉੱਨੀ ਸੌ ਇਕਾਹਠ 'ਚ ਗਏ ਨਾ ਪੁਰਾਤਨ ਬੀੜਾਂ ਦੀ ਦਰਸ਼ਨ ਕਰਨ ਅਤੇ ਖੋਜ ਕਰਨ, ਉੱਥੋਂ ਇਹਨਾਂ ਨੂੰ ਪਤਾ ਲੱਗਾ ਕਿ ਇੱਕ ਰੂਸ ਦੇ ਵਿੱਚ ਲਾਇਬ੍ਰੇਰੀ 'ਚ ਵੀ ਇੱਕ ਬੀੜ ਵਾ ਤੁਹਾਡੀ। ਜਦੋਂ ਇਹਨਾਂ ਨੇ ਉੱਥੇ ਚਿੱਠੀ ਪੱਤਰ ਕੀਤਾ, ਚਿੱਠੀ ਪੱਤਰ ਤਾਂ ਕੀਤਾ ਕਿ ਇਹਨਾਂ ਨੂੰ ਵੀਜ਼ਾ ਨਹੀਂ ਮਿਲਿਆ। ਉਹਨਾਂ ਦਿਨਾਂ 'ਚ ਰਸ਼ੀਆ ਦੇ ਨਾਲ ਸ਼ਾਇਦ ਸੰਬੰਧ ਚੰਗੇ ਨਹੀਂ ਸੀਗੇ ਅਤੇ ਇਹਨਾਂ ਨੂੰ ਵੀਜ਼ਾ ਨਹੀਂ ਮਿਲਿਆ। ਅਤੇ ਉਹਨਾਂ ਨੇ ਇੱਕ ਚਿੱਠੀ ਲਾਇਬ੍ਰੇਰੀ ਵਾਲਿਆਂ ਨੇ ਇਹਨਾਂ ਨੂੰ ਵਾਪਸ ਭੇਜੀ, ਜਿਹਦੇ ਉੱਤੇ ਉਹਨਾਂ ਲਿਖਿਆ ਕਿ ਸੋਲਾਂ ਸੌ ਇਕਾਹਠ ਸੰਮਤ ਲਿਖਿਆ ਇਸ ਬੀੜ ਦੇ ਉੱਤੇ, ਹੋਰ ਕੋਈ ਵੇਰਵਾ ਨਹੀਂ ਚਿੱਠੀ ਦੇ ਵਿੱਚ ਦਿੱਤਾ। ਅਤੇ ਇਹ ਸਰਦਾਰ ਜੀ ਆਪਣੀ ਕਿਤਾਬ ਦੀ ਛਪਾਈ ਦੇ ਅਖੀਰ 'ਚ ਲਿਖ ਕੇ ਗਏ ਆ, ਜਦੋਂ ਇਹ ਸਵਰਗਵਾਸ ਹੋਏ, ਵੀ ਕਿਸੇ ਨੇ ਅਜੇ ਤਾਈਂ ਹੰਬਲਾ ਨਹੀਂ ਮਾਰਿਆ। ਆਹ ਚਿੱਠੀ ਲੈਨਿਨਗਰਾਡ ਲਾਇਬ੍ਰੇਰੀ ਤੋਂ ਇਹਨਾਂ ਨੂੰ ਆਈ ਸੀ ਵਾਪਸ, ਜਿਹਦੇ ਉੱਤੇ ਸੋਲਾਂ ਸੌ ਇਕਾਹਠ ਸੰਮਤ ਲਿਖਿਆ ਹੋਇਆ ਸੀ। ਅਤੇ ਜ਼ਰੂਰ ਇਹ ਵੀਡੀਓ ਸ਼ੇਅਰ ਕਰੋ ਦੋਸਤੋ, ਤਾਂ ਜੋ ਅਸੀਂ ਇਸ ਦੁਰਲੱਭ ਗੁਰੂ ਸਾਹਿਬ ਜੀ ਦੇ ਸਰੂਪ ਦੇ ਦਰਸ਼ਨ ਕਰ ਸਕੀਏ, ਪੰਥ ਵੀ ਦਰਸ਼ਨ ਕਰੇ ਅਤੇ ਜਿਹੜੇ ਭਰਮ ਭੁਲੇਖੇ ਪਏ ਹੋਏ ਆ ਗੁਰੂ ਸਾਹਿਬ ਜੀ ਦੀਆਂ ਪ੍ਰਕਾਸ਼ਿਤ ਬੀੜਾਂ ਦੇ, ਉਹ ਸਾਰੇ ਨਿਕਲ ਸਕਣ।
ਵੱਡਾ ਘੱਲੂਘਾਰਾ ਵਾਪਰਿਆ ਵਾ
ਸੰਗਤ ਜੀ, ਉਦੋਂ ਦਮਦਮੀ ਬੀੜ ਅਤੇ ਆਦਿ ਬੀੜ, ਜਿਸ ਨੂੰ ਇਤਿਹਾਸ ਵਿੱਚ ਆਇਆ ਕਿ ਅਬਦਾਲੀ ਜਿਹੜਾ ਵਾ ਉਹ ਲੁੱਟ ਕੇ ਲੈ ਗਿਆ ਸੀ, ਅਤੇ ਡਾਕਟਰ ਗੰਡਾ ਸਿੰਘ ਜੀ ਅਫਗਾਨਿਸਤਾਨ ਖੋਜ ਕਰਨ ਗਏ, ਇੱਕ ਮਹੀਨਾ ਰਹੇ, ਪਰ ਉਹਨਾਂ ਨੂੰ ਉੱਥੇ ਉਹਨਾਂ ਬੀੜਾਂ ਦੇ ਦਰਸ਼ਨ ਨਹੀਂ ਹੋ ਸਕੇ। ਹੋ ਦੋਸਤੋ, ਜ਼ਰੂਰ ਇਹ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰੋ। ਸਰਦਾਰ ਮਾਰਕੋ ਜੀ ਦਿੱਲੀ ਦੇ ਇੱਕ ਵੱਡੇ ਕਾਰੋਬਾਰੀ ਸੀ, ਉਹਨਾਂ ਨੇ ਆਪਣਾ ਸਾਰਾ ਜੀਵਨ
ਗੁਰੂ ਸਾਹਿਬ ਜੀ ਦੇ ਪੁਰਾਤਨ ਸਰੂਪਾਂ, ਹੁਕਮਨਾਮਿਆਂ, ਹੱਥ ਲਿਖਤਾਂ ਦੀ ਖੋਜ ਵਿੱਚ ਲਾਇਆ। ਅੱਗੇ ਤੁਹਾਨੂੰ ਅਨੰਦਪੁਰੀ ਬੀੜ ਦੇ ਦਰਸ਼ਨ ਵੀ ਕਰਾਵਾਂਗੇ, ਜਿਹੜੀ ਹਾਲਤ 'ਚ ਉਹਨਾਂ ਨੂੰ ਮਿਲੀ, ਕਿੱਥੋਂ ਮਿਲੀ, ਕਿਸ ਕਮਰੇ 'ਚ ਮਿਲੀ, ਕਿਹਨਾਂ ਦੇ ਕੋਲ ਸੀ, ਇਹ ਸਾਰੇ ਵੇਰਵੇ ਆਪਾਂ ਅਗਲੀਆਂ ਵੀਡੀਓ 'ਚ ਦਿਆਂਗੇ। ਅਸੀਂ ਆਪਣੇ ਪੁਰਾਤਨ ਖਜ਼ਾਨੇ ਨੂੰ ਸਾਂਭ ਨਹੀਂ ਸਕੇ। ਅਸੀਂ ਬਿਲਡਿੰਗਾਂ ਅਤੇ ਗੁਰਦੁਆਰੇ ਸਾਹਿਬਾਨ ਨੂੰ ਤੇ ਸੰਗਮਰਮਰ ਲਾ ਲਏ, ਪਰ ਹੱਥ ਲਿਖਤ ਬੀੜਾਂ ਨੂੰ ਇਹੋ ਜਿਹੀ ਹਾਲਤ 'ਚ ਮਿਲੀਆਂ ਨਾ, ਭਾਈ ਸਾਹਿਬ ਜੀ ਨੇ ਉੱਤੇ ਚਿੱਤਰ ਦਿੱਤੇ ਆ ਕਿ ਮਨ ਵੇਖ ਕੇ ਰੋਂਦਾ ਕਿ ਅਸੀਂ ਗੁਰੂ ਸਾਹਿਬ ਜੀ ਦੀ ਲਿਖਤ ਵਾਲੀਆਂ ਹੱਥ ਲਿਖਤ ਬੀੜਾਂ ਹੀ ਨਹੀਂ ਸਾਂਭ ਸਕੇ। ਸੋ ਦੋਸਤੋ, ਜ਼ਰੂਰ ਵੀਡੀਓ ਸ਼ੇਅਰ ਕਰਿਓ।